ਫਗਵਾੜਾ ਦੇ ਚਾਹਲ ਨਗਰ ਵਿਖੇ ਦਿਨ ਦਿਹਾੜੇ ਘਰ ਦੇ ਬਾਹਰੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਜਰਮਨ ਤੋਂ ਆਏ ਨੌਜਵਾਨ ਦੇ ਗਲੇ 'ਚ ਪਾਈ ਸੋਨੇ ਦੀ ਚੈਨ ਖਿੱਚ ਕੇ ਹੋਏ ਫਰਾਰ। ਪਰਿਵਾਰਕ ਮੈਂਬਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਸਾਰਾ ਮਾਮਲਾ। ਦੇਖੋ ਤੁਸੀਂ ਵੀ ਇਸ ਵੀਡੀਓ 'ਚ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਬਸਰਾ।
ਹਾਂਜੀ ਸਰ, ਕੀ ਮਾਮਲਾ ਕੀ ਹੈ? ਅੱਜ ਘਰ ਦੇ ਗੇਟ ਦੇ ਬਾਹਰ ਖੜੇ ਹੋ ਤੁਸੀਂ, ਕੀ ਮਾਮਲਾ ਕੀ ਹੈ ਸਰ?
ਮੇਰਾ ਬ੍ਰਦਰ ਲੋ ਆ, ਬਾਹਰੋਂ ਆਇਆ ਜਰਮਨ ਤੋਂ, ਤੇ ਮੇਰਾ ਬੇਟਾ ਤੇ ਮੈਡੀਕਲ ਸਟੋਰ ਤੋਂ ਆ ਰਹੇ ਸੀਗੇ ਇੱਧਰੋਂ ਵਾਪਸ, ਤੇ ਇੱਥੇ ਦੋ ਮੋਟਰਸਾਈਕਲ ਸਵਾਰ ਆਏ ਤੇ ਇਹਦੀ ਚੇਨ ਖੋਹ ਕੇ ਤੇ ਇੱਧਰ ਨੂੰ ਭੱਜ ਗਏ।
ਮੋਟਰਸਾਈਕਲ ਜਿਹੜੇ ਸਵਾਰ ਸੀ, ਕਿੰਨੇ ਵਿਅਕਤੀ ਸੀਗੇ ਉਹ?
ਦੋ ਵਿਅਕਤੀ ਸੀਗੇ ਜੀ।
ਦੋ ਵਿਅਕਤੀ ਸੀ, ਮੂੰਹ ਬੰਨੇ ਹੋਏ ਸੀ ਉਹਨਾਂ ਦੇ?
ਮੂੰਹ ਬੱਝੇ ਸੀਗੇ, ਹਾਂਜੀ, ਤੇ ਇੱਕ ਨੇ ਕੈਪ ਪਾਈ ਸੀ।
ਕਿਹੜਾ ਮੋਟਰਸਾਈਕਲ ਸੀਗਾ ਸਰ?
ਮੋਟਰਸਾਈਕਲ ਇਦਾਂ ਨਿਆਣਿਆਂ ਨੂੰ ਪਤਾ ਨਹੀਂ ਲੱਗਾ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਹੋਏ ਬੰਦੇ?
ਨਹੀਂ, ਹਲੇ ਕਿਹਾ ਆ, ਦੇਖਦੇ ਆ, ਮਤਲਬ ਹਲੇ ਪਤਾ ਨਹੀਂ ਚੱਲਿਆ ਕੁਛ।
ਤੇ ਜਿਨ੍ਹਾਂ ਦੀ ਚੈਨ ਲਾਈ, ਉਹਨਾਂ ਦਾ ਨਾਮ ਵਗੈਰਾ ਕੀ ਹੈ ਸਰ?
ਇਹਦਾ ਨਾਂ ਅਜੇ ਸਿੰਘ।
ਮਨਜਿੰਦਰ ਸਿੰਘ। ਮਨਜਿੰਦਰ ਸਿੰਘ, ਹਾਂਜੀ। ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਇਹ 3:30 ਦੇ ਆਈਡੀਆ ਹੋਇਆ ਜੀ।
ਤੇ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਨਹੀਂ, ਹਲੇ ਕਰਨ ਜਾ ਰਹੇ ਹਾਂ, ਹਲੇ ਤਾਂ ਮਤਲਬ ਮੈਨੂੰ ਹੁਣੇ ਪਤਾ ਲੱਗਾ, ਐਮਸੀ ਸਾਹਿਬ ਆ ਗਏ ਆ ਤੇ ਹੁਣ ਅਸੀਂ ਕੰਪਲੇਂਟ ਕਰਨ ਜਾ ਰਹੇ ਹਾਂ।
ਸਰ, ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਹਾਂਜੀ?
ਨੁਕਸਾਨ ਕਿੰਨਾ ਕੁ ਹੋ ਗਿਆ?
1.5 ਕੁ ਤੋਲੇ ਦੀ ਚੈਨੀ ਸੀ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਮਤਲਬ ਸ਼ਹਿਰ 'ਚ ਚੋਰੀ ਦੀਆਂ ਬਾਅਦ
ਬਸ ਇਹੀ ਆ ਜੀ, ਏਦਾਂ ਸ਼ਹਿਰ ਦੇ ਵਿੱਚ ਚੋਰੀਆਂ ਇੰਨੀਆਂ ਹੋ ਰਹੀਆਂ, ਦੇਖੋ ਕੋਈ ਨੁਕਸਾਨ ਵੀ ਕਰ ਸਕਦੇ ਸੀ। ਚਾਹਲ ਨਗਰ ਚ ਅੱਗੇ ਵੀ ਕਹਿੰਦੇ ਬਹੁਤ ਵਾਰਦਾਤਾਂ ਹੋ ਰਹੀਆਂ, ਤੇ ਇਹਨਾਂ ਤੇ ਕਰਨਾ ਫੜਿਆ ਜਾਵੇ, ਨੱਥ ਪਾਈ ਜਾਵੇ ਇਹਨਾਂ ਤੇ ਕੰਪਲੇਂਟ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਚਾਹਲ ਨਗਰ 'ਚ ਖੜੇ ਆ?
ਮਾਮਲਾ ਇਹ ਵੀ ਮੈਂ ਤਾਂ ਗਿਆ ਸੀ ਇਹਦਾ ਕੰਮ, ਮੈਨੂੰ ਫੋਨ ਆਇਆ ਇਹਨਾਂ ਦਾ ਵੀ ਚਾਹਲ ਨਗਰ ਸਾਡੇ ਬਾਹਰੋਂ ਆਏ ਨੇ, ਕੋਠੀ ਬਣਾਈ ਹੈ ਨਵੀਂ। ਇਹਨਾਂ ਦਾ ਜਾਣੀ ਕਿ ਭਾਂਜਾ ਲੱਗਦਾ ਤੁਹਾਡਾ?
ਹਾਂਜੀ।
ਭਾਂਜਾ ਸਾਲਾ ਇਹਨਾਂ ਦਾ ਬ੍ਰਦਰ ਇਨ ਲਾ ਵਾ, ਤੇ ਮੈਡੀਸਨ ਆਪਣਾ ਦਵਾ ਲੈ ਕੇ ਆ ਰਹੇ ਸੀਗੇ ਤੇ ਇੱਥੇ ਆ ਕੇ ਮੋਟਰਸਾਈਕਲ ਖੜਾ ਕੀਤਾ ਕੋਠੀ ਮੂਹਰੇ। ਮਗਰੋਂ ਨਾਲ ਹੀ ਦੋ ਬੰਦੇ ਆਏ ਆ, ਜਾਣੀ ਕਿ ਇੱਕ ਨੇ ਕੈਪ ਪਾਈ ਸੀ, ਇਹਨੇ ਮੂੰਹ ਢਕਿਆ ਸੀਗਾ, ਚੈਨੀ ਦੀ 1.5 ਤੋਲੇ ਦੀ ਚੈਨੀ ਲਾਹ ਕੇ ਉਸ ਵੇਲੇ ਨੱਠ ਗਏ।
ਸਰ, ਪੁਲਿਸ ਕੰਪਲੇਂਟ ਕੀਤੀ ਮਾਮਲੇ ਨੂੰ ਲੈ ਕੇ?
ਬਸ ਮੈਨੂੰ ਹੁਣ ਪਤਾ ਲੱਗਾ, ਹੁਣ ਜਾ ਰਹੇ ਕੁਛ ਕੰਪਲੀਟ ਕਰਾਂਗੇ। ਬਾਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਇੱਥੇ ਚਾਹਲ ਨਗਰ 'ਚ ਅੱਗੇ ਵੀ ਵਾਰਦਾਤਾਂ ਬਹੁਤ ਹੋਈਆਂ। ਅੱਗੇ ਇੱਕ ਬਾਲੀ ਲਾਹ ਕੇ ਲੈ ਗਏ, ਦੋ ਚੈਨੀਆਂ ਅੱਗੇ ਲੈ ਚੁੱਕੀਆਂ ਵਾ ਅਤੇ ਦੋ ਤਿੰਨ ਦਿਨ ਇੱਕ ਭਈਏ ਦੇ ਦਾਤ ਮਾਰ ਕੇ ਉਹ ਕੋਲ ਮੋਬਾਈਲ ਖੋਹ ਕੇ 500 ਰੁਪਈਆ ਵੀ ਨਾਲ ਲੁੱਟ ਕੇ ਲੈ ਗਏ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤੇ ਨੱਥ ਪਾਈ ਜਾਵੇ, ਇਹ ਬਹੁਤ ਜ਼ਰੂਰੀ ਹੈ। ਚਾਹਲ ਨਗਰ ਦੇ ਵਿੱਚ ਕੋਈ ਖਾਸ ਡਿਊਟੀ ਵੀ ਲਾਈ ਜਾਵੇ, ਜਿਹਦੇ ਨਾਲ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਰਾਹਤ, ਲੋਕ ਇੱਥੇ ਦੇ ਬਹੁਤ ਪਰੇਸ਼ਾਨ ਹੋਏ।